ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਆਏ ਹਾਂ ਗੌਤਮ ਬੁੱਧ ਦੀ ਇੱਕ ਬਹੁਤ ਹੀ ਵਧੀਆ ਪ੍ਰੇਰਨਾਦਾਇਕ ਕਹਾਣੀ। ਤੁਸੀਂ ਪੂਰਾ ਸੁਣਨਾ। ਬਹੁਤੇ ਲੋਕ ਦੂਜਿਆਂ ਨੂੰ ਉਹਨਾਂ ਦੇ ਦੁੱਖਾਂ ਦਾ ਕਾਰਨ ਮੰਨਦੇ ਹਨ, ਜਦੋਂ ਕਿ ਕਈ ਵਾਰ ਅਜਿਹਾ ਹੁੰਦਾ ਕਿ ਸਾਨੂੰ ਦੁਖੀ ਕੋਈ ਨੂੰ ਹੀ ਦੁਖੀ ਕਰਦੇ ਹਾਂ, ਕਿਉਂਕਿ ਅਸੀਂ ਆਪਣੇ ਆਪ ਨੂੰ ਇਸ ਤੋਂ ਬਚਾਉਣਾ ਹੀ ਨਹੀਂ ਚਾਹੁੰਦੇ ਅਤੇ ਆਪਾਂ ਆਪਣੇ ਹੀ ਦੁੱਖਾਂ ਦੇ ਵਿੱਚ ਆਪਣੇ ਆਪ ਨੂੰ ਪਰੇਸ਼ਾਨ ਕਰਦੇ ਰਹਿੰਦੇ ਹਾਂ ਅਤੇ depression ਵਿੱਚ ਚਲੇ ਜਾਂਦੇ ਹਾਂ। ਗੌਤਮ ਬੁੱਧ ਦੀ ਇਹ ਕਹਾਣੀ ਜ਼ਰੂਰ ਸੁਣਨਾ, ਪੂਰੀ ਵੀਡੀਓ ਦੇਖਣਾ, ਕਿਉਂਕਿ ਅੱਧਾ ਅਧੂਰਾ ਗਿਆਨ ਵੀ ਖਤਰਨਾਕ ਹੁੰਦਾ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਹੁਣ ਆਪਾਂ ਬਹੁਤ ਗੌਤਮ ਬੁੱਧ ਦੀ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਗੌਤਮ ਬੁੱਧ ਕਿਸੇ ਪਿੰਡ ਵਿੱਚੋਂ ਲੰਘ ਰਹੇ ਸਨ। ਪਿੰਡ ਦੇ ਵਿੱਚ ਲੋਕ ਉਹਨਾਂ ਬਾਰੇ ਬਹੁਤ ਗਲਤ ਧਾਰਨਾ ਸੀ, ਜਿਸ ਕਾਰਨ ਉਹ ਗੌਤਮ ਬੁੱਧ ਨੂੰ ਆਪਣਾ ਦੁਸ਼ਮਣ ਸਮਝਦੇ ਸਨ। ਜਦੋਂ ਕਿ ਗੌਤਮ ਬੁੱਧ ਪਿੰਡ ਵਿੱਚ ਆਏ ਤਾਂ ਪਿੰਡ ਵਾਲਿਆਂ ਨੇ ਉਹਨਾਂ ਨੂੰ ਬਹੁਤ ਚੰਗਾ ਮੰਦਾ ਬੋਲਿਆ, ਗਾਲਾਂ ਕੱਢੀਆਂ ਅਤੇ ਗੌਤਮ ਬੁੱਧ ਪਿੰਡ ਵਾਲਿਆਂ ਦੀਆਂ ਗੱਲਾਂ ਸ਼ਾਂਤੀ ਨਾਲ ਸੁਣਦੇ ਰਹੇ। ਜਦੋਂ ਉਹ ਬੋਲਦੇ ਬੋਲਦੇ ਥੱਕ ਗਏ ਤਾਂ ਗੌਤਮ ਬੁੱਧ ਬੋਲੇ, ਜੇ ਤੁਹਾਡੇ ਸਾਰਿਆਂ ਦੀਆਂ ਗੱਲਾਂ ਖਤਮ ਹੋ ਗਈਆਂ ਹੋਣ ਤਾਂ ਮੈਂ ਇੱਥੋਂ ਜਾ ਸਕਦਾ ਹਾਂ। ਮਹਾਤਮਾ ਬੁੱਧ ਦੀ ਗੱਲ ਸੁਣ ਕੇ, ਸੌਰੀ ਗੌਤਮ ਬੁੱਧ ਦੀ ਗੱਲ ਸੁਣ ਕੇ ਪਿੰਡ ਵਾਲਿਆਂ ਨੂੰ ਹੈਰਾਨੀ ਹੋਈ। ਉਹਨਾਂ ਵਿੱਚੋਂ ਇੱਕ ਵਿਅਕਤੀ ਬੋਲਿਆ, ਅਸੀਂ ਤੁਹਾਡੀ ਤਾਰੀਫ ਨਹੀਂ ਕੀਤੀ, ਅਸੀਂ ਤਾਂ ਤੁਹਾਨੂੰ ਮੰਦਾ ਚੰਗਾ ਬੋਲ ਰਹੇ ਸੀ, ਗਾਲਾਂ ਕੱਢ ਰਹੇ ਸੀ, ਪਰ ਤੁਹਾਨੂੰ ਕੋਈ ਫਰਕ ਹੀ ਨਹੀਂ ਪੈਂਦਾ। ਬੁੱਧ ਜੀ ਨੇ ਕਿਹਾ, ਜਾਓ, ਮੈਂ ਤੁਹਾਡੀਆਂ ਗਾਲਾਂ ਨਹੀਂ ਲੈਂਦਾ। ਤੁਹਾਡੇ ਵੱਲੋਂ ਗਾਲਾਂ ਕੱਢਣ ਨਾਲ ਕੀ ਹੁੰਦਾ? ਜਦੋਂ ਤੱਕ ਮੈਂ ਇਹ ਗਾਲਾਂ ਨੂੰ ਸਵੀਕਾਰ ਹੀ ਨਹੀਂ ਕਰਾਂਗਾ, ਤੁਸੀਂ ਜਿੰਨੀਆਂ ਮਰਜ਼ੀ ਗਾਲਾਂ ਕੱਢੀ ਜਾਓ, ਮੇਰੇ 'ਤੇ ਕੋਈ ਫਰਕ ਨਹੀਂ, ਇਹਨਾਂ ਦਾ ਕੋਈ ਨਤੀਜਾ ਨਹੀਂ ਨਿਕਲੇਗਾ। ਕੁਝ ਦਿਨ ਪਹਿਲਾਂ ਇੱਕ ਵਿਅਕਤੀ ਮੈਨੂੰ ਕੁਝ ਤੋਹਫੇ ਦੇ ਕੇ ਗਿਆ। ਬੁੱਧ ਜੀ ਆਪਣੀ ਕਹਾਣੀ ਸੁਣਾਉਣ ਲੱਗੇ, ਪਰ ਮੈਂ ਉਹਨਾਂ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ ਤਾਂ ਉਹ ਵਿਅਕਤੀ ਤੋਹਫੇ ਵਾਪਸ ਲੈ ਗਿਆ। ਜਦੋਂ ਮੈਂ ਲਵਾਂਗਾ ਹੀ ਨਹੀਂ ਤਾਂ ਕੋਈ ਮੈਨੂੰ ਕਿਵੇਂ ਦੇ ਸਕੇਗਾ? ਅਤੇ ਫਿਰ ਬੁੱਧ ਜੀ ਨੇ ਬੜੀ ਨਿਮਰਤਾ ਨਾਲ ਪੁੱਛਿਆ, ਜੇ ਮੈਂ ਤੋਹਫੇ ਨਹੀਂ ਲਏ ਤਾਂ ਤੋਹਫੇ ਦੇਣ ਵਾਲੇ ਵਿਅਕਤੀ ਨੇ ਕੀ ਕੀਤਾ ਹੋਵੇਗਾ? ਭੀੜ ਵਿੱਚੋਂ ਇੱਕ ਵਿਅਕਤੀ ਬੋਲਿਆ, ਉਸ ਨੇ ਉਹ ਤੋਹਫੇ ਆਪਣੇ ਕੋਲ ਰੱਖ ਲਏ ਹੋਣਗੇ।
ਗੌਤਮ ਬੁੱਧ ਜੀ ਬੋਲੇ, ਹੁਣ ਮੈਨੂੰ ਤੁਹਾਡੇ ਸਾਰਿਆਂ 'ਤੇ ਬਹੁਤ ਜ਼ਿਆਦਾ ਤਰਸ ਆਉਂਦਾ ਹੈ, ਕਿਉਂਕਿ ਮੈਂ ਤੁਹਾਡੀਆਂ ਇਹਨਾਂ ਗਾਲਾਂ ਨੂੰ, ਤੁਹਾਡੇ ਚੰਗੇ ਮੰਦੇ ਬੋਲਾਂ ਨੂੰ ਲੈਣ ਤੋਂ ਅਸਮਰੱਥ ਹਾਂ। ਇਸ ਲਈ ਇਹ ਤੁਹਾਡੀਆਂ ਗਾਲਾਂ ਹੁਣ ਤੁਹਾਡੇ ਕੋਲ ਹੀ ਰਹਿ ਗਈਆਂ, ਕਿਉਂਕਿ ਮੈਂ ਤੁਹਾਨੂੰ ਮੋੜ ਕੇ ਕੋਈ ਜਵਾਬ ਦਿੱਤਾ ਹੀ ਨਹੀਂ। ਜੋ ਕੁਝ ਵੀ ਤੁਸੀਂ ਬੋਲਿਆ ਵਾ, ਤੁਸੀਂ ਆਪਣੇ ਲਈ ਹੀ ਬੋਲਿਆ ਹੈ। ਗੌਤਮ ਬੁੱਧ ਦੀ ਇਹ ਛੋਟੀ ਜਿਹੀ ਕਹਾਣੀ ਸਾਡੇ ਜੀਵਨ ਵਿੱਚ ਬਹੁਤ ਵੱਡੀ ਤਬਦੀਲੀ ਲਿਆ ਸਕਦੀ ਹੈ, ਕਿਉਂਕਿ ਸਾਡੇ ਵਿੱਚੋਂ ਜ਼ਿਆਦਾਤਰ ਲੋਕ ਇਹੀ ਸਮਝਦੇ ਹਨ ਕਿ ਸਾਡੇ ਦੁੱਖਾਂ ਦਾ ਕਾਰਨ ਦੂਜੇ ਲੋਕ ਬਣਦੇ ਆ। ਸਾਡੀਆਂ ਪਰੇਸ਼ਾਨੀਆਂ ਜਾਂ ਸਾਡੇ ਦੁੱਖਾਂ ਦਾ ਕਾਰਨ ਕੋਈ ਹੋਰ ਵਿਅਕਤੀ ਨਹੀਂ ਹੋ ਸਕਦਾ। ਇਹ ਸਾਡੇ 'ਤੇ ਨਿਰਭਰ ਕਰਦਾ ਹੈ ਕਿ ਅਸੀਂ ਦੂਜਿਆਂ ਵੱਲੋਂ ਦਿੱਤੀ ਗਈ ਨਕਾਰਾਤਮਕਤਾ ਸਵੀਕਾਰ ਕਰਦੇ ਹਾਂ ਜਾਂ ਨਹੀਂ। ਜੇ ਅਸੀਂ ਲੋਕਾਂ ਦੀ ਦਿੱਤੀ ਹੋਈ ਨਕਾਰਾਤਮਕਤਾ ਸਵੀਕਾਰ ਕਰਦੇ ਹਾਂ ਤਾਂ ਆਪਣੇ ਹੀ ਪੈਰਾਂ 'ਤੇ ਕੁਹਾੜੀ ਮਾਰਦੇ ਹਾਂ। ਇਸ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਿਸੇ ਦਾ ਵੀ ਕਿਹਾ ਹੋਇਆ ਆਪਣੇ ਦਿਲ 'ਤੇ ਨਹੀਂ ਲਾਉਣਾ ਚਾਹੀਦਾ। ਜੋ ਲੋਕ ਕਹਿਣਗੇ, ਉਹ ਆਪਣੇ ਆਪ ਨੂੰ ਹੀ ਉਹ ਕਹਿਣਗੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਜੁਆਇਨ ਕਰਕੇ ਨੋਟੀਫਿਕੇਸ਼ਨ ਔਨ ਰੱਖਣਾ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਨੂੰ ਵੀ ਦੇਖ ਸਕੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।